ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ, ਸਮਝਣੀਆਂ ਇਨਸਾਨ ਦੇ ਵੱਸ ਦੀ ਗੱਲ ਹੈ ਨਹੀਂ ਗੀ। ਪਰ ਜਿਹੜੇ ਹੁਣ ਹਾਲਾਤ ਪੂਰੀ ਦੁਨੀਆ ਦੇ ਵਿੱਚ ਬਣੇ ਹੋਏ ਨੇ, ਇਹਨਾਂ ਨੂੰ ਦੇਖ ਕੇ ਵਾਕਈ ਡਰ ਲੱਗਦਾ ਅਤੇ ਕਹਿਣਾ ਪੈਂਦਾ ਵਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਕਿਸੇ ਦਾ ਸਹਾਰਾ ਨਹੀਂ ਬਣ ਸਕਦਾ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਪਹਿਲਾਂ ਤਾਂ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ। ਜੇ ਤੁਸੀਂ ਪੁਰਾਣੇ ਸੰਤਾਂ ਮਹਾਂਪੁਰਸ਼ਾਂ ਦੀਆਂ ਉਹਨਾਂ ਦੇ ਦੀਵਾਨ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੂ, ਕਹਿੰਦੇ ਹੁੰਦੇ ਸੀ ਕਿ ਆਉਣ ਵਾਲਾ ਸਮਾਂ ਇੱਦਾਂ ਦਾ ਹੋਊ ਕਿ ਪੰਜਾਬ ਦੇ ਵਿੱਚ ਬਰਫ਼ ਪੈਣੀ ਸ਼ੁਰੂ ਹੋ ਜਾਣੀ ਆ ਅਤੇ ਉਹ ਸਮਾਂ ਬੜਾ ਮਾੜਾ ਹੋਊਗਾ। ਆ ਦੇਖੋ ਤੁਸੀਂ, ਇਹ ਇਕੱਲੇ ਪੰਜਾਬ 'ਚ ਨਹੀਂ ਬਰਫ਼ ਪਈ। ਜੇ ਆਪਾਂ ਭਾਰਤ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ, ਆਪਣੇ ਰਾਜਸਥਾਨ ਦੇ ਵਿੱਚ, ਹੈ ਨਾ, ਪਟਿਆਲੇ ਦੇ ਵਿੱਚ, ਉੱਧਰੋਂ ਅੰਮ੍ਰਿਤਸਰ ਸਾਹਿਬ, ਉੱਧਰ ਦੇਖੋ ਤੁਸੀਂ ਕਿੱਥੇ ਕਿੱਥੇ ਬਰਫ਼ ਨੇ ਤਬਾਹੀ ਲਿਆਂਦੀ ਪਈ ਆ। ਅਤੇ ਮੌਸਮ ਇਕੱਲਾ ਕਹਿ ਲਓ ਵੀ ਭਾਰਤ ਦੇ ਵਿੱਚ ਨਹੀਂ ਬਦਲਿਆ, ਪੂਰੀ ਦੁਨੀਆ ਦੇ ਵਿੱਚ ਹਰ ਮਹੀਨੇ ਕੋਈ ਨਾ ਕੋਈ ਕੁਦਰਤੀ ਆਫਤ ਆਈ ਓ ਰਹਿੰਦੀ ਆ। ਜੇ ਇਸ ਮਹੀਨੇ ਦੀ ਗੱਲ ਕਰੀਏ ਤਾਂ ਤੁਸੀਂ ਸਰਚ ਕਰਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਫਰਵਰੀ ਦੇ ਜਾਂਦੇ ਜਾਂਦੇ ਜਾਂ ਮਾਰਚ ਦੇ ਪਹਿਲੇ ਹੀ ਹਫ਼ਤੇ ਜਾਂ ਪਹਿਲੇ ਹੀ ਦਿਨ ਪੂਰੀ ਦੁਨੀਆ ਦੇ ਵਿੱਚ ਕਿੱਥੇ ਕਿੱਥੇ ਕੁਦਰਤੀ ਤਬਾਹੀ ਆਈ ਆ। ਕਦੇ ਪਾਣੀ, ਕਦੇ ਅੱਗ, ਕਦੇ ਹਨੇਰੀ, ਤੂਫਾਨ, ਕਿਤੇ ਬਰਫ਼ਬਾਰੀ ਹੋ ਗਈ ਅਤੇ ਸਾਡੇ ਵੀ ਹੁਣ ਵੱਡੇ ਸਟੋਰਮ ਦੋ ਆ ਕੇ ਗਏ ਨੇ, ਫਿਰ ਜਵਾਲਾਮੁਖੀ ਕਿੰਨੇ ਫਟਦੇ ਨੇ। ਅੱਜ ਕੱਲ੍ਹ ਬਹੁਤ ਵੱਡਾ ਇੱਕ ਚੇਂਜ ਆ ਰਿਹਾ ਸਾਰੇ ਪਾਸੇ, ਮੌਸਮ ਨੂੰ ਵੀ ਲੈ ਕੇ ਕਹਿ ਲਓ ਤੁਸੀਂ, ਕੁਦਰਤੀ ਚੀਜ਼ਾਂ ਨੂੰ ਲੈ ਕੇ, ਦੁਨੀਆਂਦਾਰੀ ਨੂੰ ਲੈ ਕੇ ਬਹੁਤ ਵੱਡਾ ਬਦਲਾਅ ਆ ਰਿਹਾ। ਹੁਣ ਜਿਹੜੇ ਜਹਾਜ਼ ਨੇ, ਇੰਨੀਆਂ ਲਗਾਤਾਰ ਜਹਾਜ਼ਾਂ ਦੀਆਂ ਘਟਨਾਵਾਂ ਪਹਿਲਾਂ ਨਹੀਂ ਸੁਣੀਆਂ ਸੀ, ਹੁਣ ਤਕਰੀਬਨ ਤਕਰੀਬਨ ਹਰ ਹਫ਼ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਜਹਾਜ਼ ਡਿੱਗ ਪੈਂਦਾ, ਤੁਸੀਂ ਦੇਖਿਆ ਹੋਣਾ। ਅਤੇ ਜਾਂ ਫਿਰ ਤੁਸੀਂ ਇਹ ਦੇਖੋ ਵੀ ਹਰ ਹਫ਼ਤੇ ਆਪਾਂ ਦੇਖਦੇ ਹਾਂ ਵੀ ਕਿਤੇ ਨਾ ਕਿਤੇ ਧਰਤੀ ਆ ਜਿਹੜੀ ਉਹ ਗਰਕ ਹੋ ਜਾਂਦੀ ਆ। ਆਹ ਜਾਪਾਨ ਦੀ ਵੀਡੀਓ ਆ। ਹਰ ਵਾਰੀ ਕੁਛ ਨਵਾਂ ਹੀ ਹੈਰਾਨ ਕਰਦਾ ਦੇਖਣ ਨੂੰ ਮਿਲ ਜਾਂਦਾ। ਅਤੇ ਹੁਣ ਇਕੱਲੀ ਧਰਤੀ ਦੇ ਉੱਤੇ ਉਥਲ ਪੁਥਲ ਨਹੀਂ ਹੋਈ ਹੋਈ, ਇਕੱਲੇ ਇਨਸਾਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਬਦਲਾਅ ਨਹੀਂ ਆ ਰਹੇ, ਇਹ ਚੀਜ਼ਾਂ ਜੀਵ ਜੰਤੂਆਂ ਦੇ ਵਿੱਚ ਵੀ ਹੋ ਰਹੀਆਂ ਨੇ, ਬਨਸਪਤੀ ਦੇ ਵਿੱਚ ਵੀ ਹੋ ਰਹੀਆਂ ਨੇ। ਜਿੱਥੇ ਅਸੀਂ ਪੂਰੀ ਦੁਨੀਆ ਤੋਂ ਕੁਦਰਤੀ ਤਬਾਹੀ ਦੀਆਂ ਵੀਡੀਓ ਦੇਖਦੇ ਹਾਂ, ਉੱਥੇ ਹੀ ਅਸੀਂ ਦੁਨੀਆ ਦੇ ਅਲੱਗ-ਅਲੱਗ ਕੋਨਿਆਂ ਤੋਂ ਸਮੁੰਦਰੀ ਜਿਹੜੇ ਜੀਵ ਨੇ ਉਹ ਸਮੁੰਦਰ ਦੇ ਵਿੱਚੋਂ ਨਿਕਲ ਕੇ ਕਿਨਾਰੇ 'ਤੇ ਆ ਕੇ ਮਰਦਿਆਂ ਦੀਆਂ ਵੀਡੀਓ ਵੀ ਬਹੁਤ ਅੱਜ ਕੱਲ੍ਹ ਵਾਇਰਲ ਹੋ ਰਹੀਆਂ। ਕਿਤੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੇਲ ਮੱਛੀਆਂ ਆ ਕੇ ਮਰਦੀਆਂ, ਕਿਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੱਛੂ ਨੇ ਜਿਹੜੇ ਉਹ ਧਰਤੀ 'ਤੇ ਆ ਗਏ ਸਮੁੰਦਰ ਨੂੰ ਛੱਡ ਕੇ, ਹੈ ਨਾ। ਕਿਤੇ ਦੇਖੋ ਤੁਸੀਂ ਕਿੱਡੇ ਕਿੱਡੇ ਕਿੱਲੋ ਕਿੱਲੋ ਦੇ ਆਪਣੇ ਗੜ੍ਹੇਮਾਰੀ ਹੋਈ ਆ, ਕਿੱਲੋ ਕਿੱਲੋ ਦਾ ਹੋਣਾ ਉਹ ਗੜਾ ਜਿਹੜਾ ਡਿੱਗਿਆ, ਉਹਦੇ ਨਾਲ ਕਈ ਥਾਵੇਂ ਜੀਵ ਜੰਤੂ ਵੀ ਮਰੇ ਨੇ। ਆਹ ਦੇਖੋ ਤੁਸੀਂ, ਇਹ ਮੱਕੜੀਆਂ ਨੇ, ਇਹ ਅਸਮਾਨ ਦੇ ਵਿੱਚ ਜਿੱਦਾਂ ਮੱਕੜੀਆਂ ਨੇ ਇੱਕ ਪੂਰਾ ਹੀ ਜਾਲ ਵਿਛਾਇਆ ਹੋਇਆ।
ਪਤਾ ਨਹੀਂ ਕੀ ਹੋ ਰਿਹਾ ਸਿਸਟਮ ਆ ਨਾ, ਕਿੱਧਰ ਨੂੰ ਜਾ ਰਿਹਾ। ਆਹ ਦੇਖੋ ਤੁਸੀਂ, ਆਹ ਮੱਛੀ, ਇਹ ਆਪਣੇ ਇਹ ਵੀ ਭਾਰਤ ਦੀ ਆ ਮੇਰੇ ਖਿਆਲ 'ਚ, ਇੱਧਰ ਕੇਰਲਾ ਸਾਈਡ ਦੀ ਆ ਕਿਤੇ ਦੀ, ਸਾਊਥ ਦੀ ਜਾਂ ਕੇਰਲਾ ਦੀ ਕਿਤੋਂ ਦੀ ਹੈਗੀ ਆ ਵੀਡੀਓ। ਉੱਥੇ ਦੇਖੋ ਕਿੰਨੀਆਂ ਮੱਛੀਆਂ ਬਾਹਰ ਆ ਕੇ ਮਰੀਆਂ। ਸੋ ਹੁਣ ਸਾਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਜੇ ਤੁਹਾਨੂੰ ਸਮਾਂ ਮਿਲਿਆ ਨਾ, ਆਪਣੇ ਸਮੇਂ ਦੇ ਵਿੱਚੋਂ ਸਮੇਂ ਦਾ ਦਸਵੰਧ ਕੱਢ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ ਮਿੱਤਰੋ। ਪਤਾ ਨਹੀਂ ਕੀ ਕੁਛ ਹੋ ਰਿਹਾ ਦੁਨੀਆ ਦੇ ਉੱਤੇ, ਅੱਗੇ ਆਉਣ ਵਾਲਾ ਸਮਾਂ ਕਿੱਦਾਂ ਦਾ ਆਪਾਂ ਨੂੰ ਕੁਛ ਨਹੀਂ ਪਤਾ, ਪਰ ਉਸ ਪਰਮਾਤਮਾ ਤੋਂ ਬਿਨਾਂ ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਖੂਬਸੂਰਤ ਆ, ਇਹਨੂੰ ਪਰਮਾਤਮਾ ਦੇ ਨਾਲ ਜੋੜੋ ਅਤੇ ਉਸ ਰਾਹ 'ਤੇ ਜਦੋਂ ਆਪਾਂ ਚੱਲਦੇ ਹਾਂ ਨਾ, ਫਿਰ ਇਹਨਾਂ ਚੀਜ਼ਾਂ ਦੀ ਬੰਦੇ ਨੂੰ ਪਰਵਾਹ ਨਹੀਂ ਰਹਿੰਦੀ। ਸੋ ਜਿਉਂਦੇ ਵਸਦੇ ਰਹੋ। ਧੰਨਵਾਦ।